ਕਿੰਨਾ ਵੱਡਾ ਚੈਲੰਜ ਸੀਗਾ, ਬਹੁਤ ਹੀ ਘੱਟ ਘੰਟੇ 'ਚ ਤੁਸੀਂ ਟ੍ਰੇਸ ਕੀਤਾ?
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ। ਤਕਰੀਬਨ ਪੌਣੇ ਤਿੰਨ ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਅ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ। ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ thanks ਕਰੂੰਗਾ। ਹਿਮਾਚਲ ਪੁਲਿਸ ਨੇ ਵੀ ਬਹੁਤ ਅ, ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਹਾਂ। ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ ਇਹਦੇ ਵਿੱਚ, ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੂ, ਇਹਨਾਂ ਦੋਨਾਂ ਨੇ ਅਹ, ਇਹਦੇ 'ਚ ਕੀਤਾ ਸੀ ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ। ਅਮਿਤ ਰਾਣਾ ਇੱਕ ਐਕਸ ਬੀਐਸਐਫ ਕਾਂਸਟੇਬਲ ਹੈ, ਉੱਥੋਂ ਡਿਸਮਿਸ ਹੋਇਆ ਹੋਇਆ, ਉਹਦੇ ਖਿਲਾਫ ਹੋਰ ਵੀ F I R cases registered ਹੈਗੀਆਂ ਆ ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕੀ ਹੈ ਅਹ, ਔਰ ਬਾਕੀ ਹੁਣ ਅਸੀਂ ਅੱਗੇ ਤਫਤੀਸ਼ ਕਰਦੇ ਹਾਂ।
ਕਦੋਂ ਤੋਂ ਸਰ ਰੈਕੀ ਕੀਤੀ ਜਾ ਰਹੀ ਹੈ?
ਮੈਂ ਦੇਖੋ, ਇਹ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਹੈ, ਅਹ, ਪਿਛਲੇ ਤਿੰਨ ਚਾਰ ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਅਹ, ਇਹਦੇ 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 ਵਿੱਚ ਅਹ, ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲਵ ਹੈਗੇ ਆ, ਅਸੀਂ ਮੈਂ ਹਲੇ ਹੋਰ ਜ਼ਿਆਦਾ ਨਹੀਂ ਮੈਂ ਤੁਹਾਨੂੰ ਦੱਸ ਸਕੂੰਗਾ, ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ, ਫਿਰ ਅਸੀਂ ਸਾਰਾ ਕੁਝ
ਬੱਚਾ ਸਰ ਕਿੱਥੋਂ ਰਿਕਵਰ
ਬੱਚਾ ਨੂਰਪੁਰ ਨੂਰਪੁਰ ਤੋਂ।
ਨੂਰਪੁਰ ਤੋਂ। ਸਰ, ਮੋਡ ਆਫ ਆਪਰੈਂਡੀ ਕੀ ਸੀਗੀ ਉਹਨਾਂ ਲੋਕਾਂ ਦੀ?
ਕਾ- ਕਾਰ ਤੇ ਆਏ ਜੀ, ਕਾਰ ਤੇ ਆ ਕੇ ਕਾਰ ਤੇ ਆ ਕੇ ਉਹਨਾਂ ਨੇ ਸਵਿਫਟ ਕਾਰ ਸੀਗੀ ਜਿਹਦੇ ਵਿੱਚ ਬੱਚੇ ਨੂੰ ਕਿਡਨੈਪ ਕੀਤਾ, ਕਾਰ ਵੀ ਰਿਕਵਰ ਹੋ ਚੁੱਕੀ ਹੈ।
ਡਿਮਾਂਡ ਸਰ ਕੋਈ ਕੀਤੀ ਗਈ, ਕੋਈ ਲੋੜ
ਹਾਂ, ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ, ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ ਦੋ ਕਰੋੜ ਰੁਪਏ ਦਾ ਰੈਂਸਮ ਮਨੀ ਮੰਗਿਆ ਗਿਆ ਸੀਗਾ।
ਸਰ, ਰੈਂਡਮਲੀ ਬੱਚਾ ਅ, ਅ, ਚੁੱਕਿਆ ਗਿਆ ਜਾਂ ਗਲੀ ਦੇ ਵਿੱਚ ਰੈਕੀ ਦੀ ਹੋਰ ਬੱਚਿਆਂ ਦੀ ਟਾਰਗੇਟ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਬਕਾਇਦਾ ਇਹੀ ਬੱਚਾ ਟਾਰਗੇਟ ਸੀਗਾ, ਇਹਨੂੰ ਹੀ ਲੈ ਕੇ ਗਿਆ।
ਠੀਕ ਹੈ, ਹੋਰ ਪਹਿਚਾਣ ਸੀਗੀ ਇਹਨਾਂ ਨੂੰ ਪਹਿਲੇ ਦੀ?
ਮੈਂ ਹਲੇ ਹੋਰ ਤੁਹਾਨੂੰ ਅਹ, ਇਸ ਵੇਲੇ ਨਹੀਂ ਦੱਸ ਸਕੂੰਗਾ। ਮੈਂ ਜਿਹੜੇ ਮੇਨ ਅਕਿਊਜ਼ਡ ਬੰਦੇ ਆ, ਉਹਨਾਂ ਬਾਰੇ ਤੁਹਾਨੂੰ ਦੱਸਤਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ, ਬੱਚੇ ਦਾ ਕਿੱਦਾਂ ਹੋਇਆ, ਅਸੀਂ ਫਰਦਰ ਸਾਰੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਸਰ, ਕ੍ਰਿਮੀਨਲ ਰਿਕਾਰਡ ਪਹਿਲਾ ਬੈਕਗ੍ਰਾਉਂਡ ਹੈ ਉਹਨਾਂ ਦਾ?
ਹਾਂ, ਅਮਿਤ ਰਾਣਾ ਦਾ ਹੈ ਜੀ, ਮੈਂ ਦੱਸਿਆ ਉਹ ਡਿਸਮਿਸ ਕਾਂਸਟੇਬਲ ਹੈ, ਉੱਥੋਂ ਵੀ ਇਹਨੂੰ ਡਿਸਮਿਸ ਕਰ ਚੁੱਕਾ।
ਸਰ, ਕੀ ਉਹ ਬੰਦੇ ਇਹਨਾਂ ਨੂੰ ਜਾਣਦੇ ਸੀਗੇ?
ਮੈਂ ਇਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੁਣ ਅਸੀਂ ਚਲੋ ਬੱਚੇ ਨੂੰ ਲੈ ਕੇ ਆਏ ਹਾਂ, ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ ਕੋਈ।
Okay sir.
ਕਿੰਨਾ ਵੱਡਾ ਚੈਲੰਜ ਸੀਗਾ, ਬਹੁਤ ਹੀ ਘੱਟ ਘੰਟੇ 'ਚ ਤੁਸੀਂ ਟ੍ਰੇਸ ਕੀਤਾ।
ਦੇਖੋ, ਇਹ ਅੱਜ ਬੜਾ ਅਨਫੋਰਚੂਨੇਟ ਇਨਸੀਡੈਂਟ ਹੋਇਆ ਸੀਗਾ।
ਅੱਗੇ ਥੋੜਾ ਜਿਹਾ ਫੋਨ।
ਤਕਰੀਬਨ ਪੌਣੇ ਤਿੰਨ ਵਜੇ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ ਔਰ ਜਦੋਂ ਸਾਨੂੰ ਪਤਾ ਲੱਗਿਆ, ਅੱਜ ਮੈਂ ਵੀ ਪਠਾਨਕੋਟ 'ਚ ਹੀ ਸੀਗਾ, ਮੈਂ ਔਰ ਐਸਐਸਪੀ ਸਾਹਿਬ ਇਕੱਠੇ ਕਿਸੇ ਜ਼ਰੂਰੀ ਮੀਟਿੰਗ ਤੇ ਸੀਗੇ। ਉਸ ਵੇਲੇ ਹੀ ਪੁਲਿਸ ਨੇ ਸਾਡੀ ਸਾਰੀ ਪਠਾਨਕੋਟ ਦੇ ਜਿੰਨੇ ਵੀ ਸਾਡੇ ਅਫਸਰ ਆ, ਸਾਡੇ ਐਸਐਚਓ ਸਾਹਿਬਾਨ ਆ ਔਰ ਜਿੰਨੇ ਵੀ ਸਾਡੇ ਸਾਰੇ ਕਰਮਚਾਰੀ ਆ, ਸਾਰਿਆਂ ਨੇ ਉਸ ਵੇਲੇ ਕੰਮ ਸ਼ੁਰੂ ਕਰ ਦਿੱਤਾ ਗਿਆ। ਬੱਚੇ ਦੇ ਪੇਰੈਂਟਸ ਨੂੰ ਵੀ ਅਸੀਂ ਉਸ ਵੇਲੇ ਮਿਲੇ ਔਰ ਜੋ ਵੀ ਜ਼ਰੂਰੀ ਕਦਮ ਸੀ, ਅਸੀਂ ਉਹ ਕਦਮ ਲਏ। ਸਭ ਤੋਂ ਪਹਿਲਾਂ ਇਦਾਂ ਦੇ ਇਨਸੀਡੈਂਟ 'ਚ ਇਹ ਹੁੰਦਾ ਕਿ ਬੱਚਾ ਸੁਰੱਖਿਅਤ ਘਰ ਵਾਪਸ ਆ ਜਾਏ ਔਰ ਸਾਰੀ ਮਿਹਨਤ ਸਾਡੀ ਪੰਜਾਬ ਪੁਲਿਸ ਨੇ, ਇਹਦੇ ਨਾਲ ਨਾਲ ਸਾਡੇ ਮਾਨਯੋਗ ਡੀਜੀਪੀ ਸਾਹਿਬ ਜੋ ਚੰਡੀਗੜ੍ਹ ਤੋਂ, ਅ, ਉਹਨਾਂ ਨਾਲ ਵੀ ਉਸ ਵੇਲੇ ਰਾਬਤਾ ਕੀਤਾ ਗਿਆ ਔਰ ਚੰਡੀਗੜ੍ਹ ਤੋਂ ਵੀ ਸਾਨੂੰ ਪੂਰਾ ਟੈਕਨੀਕਲੀ ਸਪੋਰਟ ਕੀਤਾ ਗਿਆ। ਔਰ ਅਲਟੀਮੇਟਲੀ ਅਸੀਂ ਹਿਮਾਚਲ ਪੁਲਿਸ ਦਾ ਵੀ ਮੈਂ thanks ਕਰੂੰਗਾ। ਹਿਮਾਚਲ ਪੁਲਿਸ ਨੇ ਵੀ ਬਹੁਤ ਅ, ਇਹਦੇ ਵਿੱਚ ਆਪਣਾ ਵਧੀਆ ਰੋਲ ਅਦਾ ਕੀਤਾ ਔਰ ਸਾਨੂੰ ਪੂਰਾ ਸਪੋਰਟ ਕੀਤਾ, ਸਾਡੀ ਪੂਰੀ ਹੈਲਪ ਕੀਤੀ। ਹੁਣ ਵੀ ਅਸੀਂ ਜਦੋਂ ਬੱਚੇ ਨੂੰ ਬਰਾਮਦ ਕੀਤਾ, ਉਸ ਵੇਲੇ ਵੀ ਹਿਮਾਚਲ ਪੁਲਿਸ ਦੇ ਅਫਸਰ ਸਾਡੇ ਨਾਲ ਸੀਗੇ ਔਰ ਅਲਟੀਮੇਟਲੀ ਅਸੀਂ ਬੱਚੇ ਨੂੰ ਰਿਕਵਰ ਕਰਨ ਚ ਕਾਮਯਾਬ ਹੋਏ ਹਾਂ। ਔਰ ਸਾਰੀ ਤਫਤੀਸ਼ ਦੇ ਵਿੱਚ ਜਿਹੜਾ ਮੇਨ ਮੁਲਜ਼ਮ ਹੈ, ਇਹਦੇ ਵਿੱਚ ਅਮਿਤ ਰਾਣਾ ਨਾਂ ਦਾ ਇੱਕ ਵਿਅਕਤੀ ਆ ਨੂਰਪੁਰ ਹਿਮਾਚਲ ਦਾ ਔਰ ਉਹਦਾ ਇੱਕ ਸਾਥੀ ਸੋਨੂ, ਇਹਨਾਂ ਦੋਨਾਂ ਨੇ ਅਹ, ਇਹਦੇ 'ਚ ਕੀਤਾ ਸੀ ਔਰ ਫਰਦਰ ਅਸੀਂ ਇਨਵੈਸਟੀਗੇਟ ਕਰਾਂਗੇ ਕਿ ਹੋਰ ਕਿਹੜੇ ਕੌਣ ਬੰਦੇ ਇਹਦੇ ਵਿੱਚ ਇਨਵੋਲਵ ਹੈਗੇ ਆ। ਅਮਿਤ ਰਾਣਾ ਇੱਕ ਐਕਸ ਬੀਐਸਐਫ ਕਾਂਸਟੇਬਲ ਹੈ, ਉੱਥੋਂ ਡਿਸਮਿਸ ਹੋਇਆ ਹੋਇਆ, ਉਹਦੇ ਖਿਲਾਫ ਹੋਰ ਵੀ F I R cases registered ਹੈਗੀਆਂ ਆ ਔਰ ਜਿਹੜੀ ਕਾਰ ਦੇ ਵਿੱਚ ਬੱਚੇ ਨੂੰ ਕਿਡਨੈਪ ਕੀਤਾ ਗਿਆ ਸੀ, ਉਹ ਵੀ ਰਿਕਵਰ ਹੋ ਚੁੱਕੀ ਹੈ ਅਹ ਔਰ ਬਾਕੀ ਹੁਣ ਅਸੀਂ ਅੱਗੇ ਤਫਤੀਸ਼ ਕਰਦੇ ਹਾਂ।
ਸਰ, ਇਹ ਕਿਹੜੀ ਕਦੋਂ ਤੋਂ ਸਰ ਇਹ ਰੈਕੀ ਕੀਤੀ ਜਾ ਰਹੀ ਹੈ?
ਮੈਂ ਦੇਖੋ, ਇਹ ਜੋ ਸਾਡੀ ਇਨਵੈਸਟੀਗੇਸ਼ਨ ਚ ਆਇਆ ਹੈ, ਅਹ, ਪਿਛਲੇ ਤਿੰਨ ਚਾਰ ਦਿਨਾਂ ਤੋਂ ਇਸ ਚੀਜ਼ ਨੂੰ ਉਹ ਲੱਗੇ ਹੋਏ ਸਨ ਔਰ ਅਹ, ਇਹਦੇ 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 ਵਿੱਚ ਕਿਹੜੇ ਬੰਦੇ ਹੋਰ ਕਿੱਥੇ ਤੱਕ ਇਨਵੋਲਵ ਹੈਗੇ ਆ, ਅਸੀਂ ਮੈਂ ਹਲੇ ਹੋਰ ਜ਼ਿਆਦਾ ਨਹੀਂ ਮੈਂ ਤੁਹਾਨੂੰ ਦੱਸ ਸਕੂੰਗਾ, ਪਰ ਵਿਦ ਟਾਈਮ ਜਦੋਂ ਅਸੀਂ ਉਹਨਾਂ ਨੂੰ ਅਰੈਸਟ ਵੀ ਕਰ ਲਾਂਗੇ, ਫਿਰ ਅਸੀਂ ਸਾਰਾ ਕੁਝ ਤੁਹਾਨੂੰ ਦੱਸਾਂਗੇ।
ਬੱਚਾ ਸਰ ਕਿੱਥੋਂ ਰਿਕਵਰ ਕਿੱਥੋਂ
ਬੱਚਾ ਕਿੱਥੋਂ ਮਿਲ ਗਿਆ?
ਬੱਚਾ ਨੂਰਪੁਰ ਨੂਰਪੁਰ ਤੋਂ ਜੀ।
ਨੂਰਪੁਰ ਤੋਂ ਮਿਲਿਆ।
ਸਰ, ਮੋਡ ਆਫ ਸਪੈਂਡ ਕੀ ਸੀਗੀ ਉਹਨਾਂ ਲੋਕਾਂ ਨੂੰ?
ਕਾ- ਕਾਰ ਤੇ ਆਏ ਜੀ, ਕਾਰ ਤੇ ਆ ਕੇ ਕਾਰ ਤੇ ਆ ਕੇ ਉਹਨਾਂ ਨੇ ਸਵਿਫਟ ਕਾਰ ਸੀਗੀ ਜਿਹਦੇ ਵਿੱਚ ਬੱਚੇ ਨੂੰ ਕਿਡਨੈਪ ਕੀਤਾ, ਕਾਰ ਵੀ ਰਿਕਵਰ ਹੋ ਚੁੱਕੀ ਹੈ।
ਡਿਮਾਂਡ ਸਰ ਕੋਈ ਕੀਤੀ ਗਈ, ਕੋਈ ਲੋੜ ਨਹੀਂ ਆਈ?
ਹਾਂ, ਡਿਮਾਂਡ ਜਦੋਂ ਬੱਚੇ ਨੂੰ ਕਿਡਨੈਪ ਕੀਤਾ, ਉਸ ਵੇਲੇ ਉਹਨਾਂ ਨੇ ਇੱਕ ਚਿੱਠੀ ਸੁੱਟਤੀ ਸੀਗੀ ਔਰ ਉਹਦੇ ਵਿੱਚ ਦੋ ਕਰੋੜ ਰੁਪਏ ਦਾ ਰੈਂਸਮ ਮਨੀ ਮੰਗਿਆ ਗਿਆ ਸੀਗਾ।
ਸਰ, ਰੈਂਡਮਲੀ ਬੱਚਾ ਅ, ਅ, ਚੁੱਕਿਆ ਗਿਆ ਜਾਂ ਗਲੀ ਦੇ ਵਿੱਚ ਰੈਕੀ ਦੇ ਵਿੱਚ ਹੋਰ ਬੱਚਾ ਵੀ ਟਾਰਗੇਟ?
ਨਹੀਂ ਜੀ, ਨਹੀਂ ਨਹੀਂ ਨਹੀਂ, ਇਹ ਬਕਾਇਦਾ ਇਹੀ ਬੱਚਾ ਟਾਰਗੇਟ ਸੀਗਾ, ਇਹਨੂੰ ਹੀ ਲੈ ਕੇ ਗਿਆ।
ਠੀਕ ਹੈ, ਹੋਰ ਪਹਿਚਾਣ ਸੀਗੀ ਇਹਨਾਂ ਨੂੰ ਪਹਿਲੇ ਦੀ?
ਮੈਂ ਹਲੇ ਹੋਰ ਤੁਹਾਨੂੰ ਅਹ, ਇਸ ਵੇਲੇ ਨਹੀਂ ਦੱਸ ਸਕੂੰਗਾ। ਮੈਂ ਜਿਹੜੇ ਮੇਨ ਅਕਿਊਜ਼ਡ ਬੰਦੇ ਆ, ਉਹਨਾਂ ਬਾਰੇ ਤੁਹਾਨੂੰ ਦੱਸਤਾ ਔਰ ਉਹ ਕਿੱਦਾਂ ਇੱਥੇ ਤੱਕ ਪਹੁੰਚੇ, ਬੱਚੇ ਦਾ ਕਿੱਦਾਂ ਹੋਇਆ, ਅਸੀਂ ਫਰਦਰ ਸਾਰੀ ਸਾਡੀ ਇਨਵੈਸਟੀਗੇਸ਼ਨ ਦਾ ਪਾਰਟ ਹੈ।
ਸਰ, ਕ੍ਰਿਮੀਨਲ ਰਿਕਾਰਡ ਪਹਿਲਾਂ ਬੈਕਗ੍ਰਾਉਂਡ ਹੈ ਉਹਨਾਂ ਦਾ?
ਹਾਂ, ਅਮਿਤ ਰਾਣੇ ਦਾ ਹੈ ਜੀ, ਮੈਂ ਦੱਸਿਆ ਉਹ ਡਿਸਮਿਸ ਕਾਂਸਟੇਬਲ ਹੈ, ਔਰ ਉੱਥੋਂ ਵੀ ਇਹਨੂੰ ਡਿਸਮਿਸ ਕਰ ਚੁੱਕਾ।
ਸਰ, ਕੀ ਉਹ ਬੰਦੇ ਇਹਨਾਂ ਨੂੰ ਜਾਣਦੇ ਸੀਗੇ?
ਮੈਂ ਇਹੀ ਤੁਹਾਨੂੰ ਦੱਸ ਰਿਹਾ ਜੀ ਕਿ ਇਹ ਹਲੇ ਕਿਉਂਕਿ ਹੁਣ ਅਸੀਂ ਪਹਿਲਾਂ ਬੱਚੇ ਨੂੰ ਲੈ ਕੇ ਆਏ ਹਾਂ, ਸਾਰਾ ਇਨਵੈਸਟੀਗੇਸ਼ਨ ਦਾ ਪਾਰਟ ਹੈ, ਫਿਰ।
Okay sir.